ਤੇ ਉਹ 3 ਕਿੱਲੇ ਆਪਾਂ ਨੇ ਵੀਰੋ ਵਢਾਏ ਤੇ ਉਹ ਦੇਖ ਸਕਦੇ ਹੋ ਤੁਸੀਂ। ਤੇ ਉਹ ਰਹਿ ਗਿਆ ਤਾ ਕਿਉਂਕਿ ਉਹ ਹਲੇ ਨਰਮ ਤਾ ਵੀਰੋ, 26 ਗਾ ਉਹ ਵੀ ਆਪਾਂ ਨੇ 26 ਦਾ ਝੋਨਾ ਲਾਇਆ ਹੋਇਆ ਤੇ ਉਹ ਥੋੜ੍ਹਾ ਜਿਹਾ ਨਰਮ ਤਾ। ਤੇ ਇਸ ਪਾ ਨਾ ਵੀਰੋ ਆਪਾਂ ਨੇ ਕੱਲ੍ਹ ਸਪਰੇਅ ਕਰੀ ਆ ਤੇ ਉਹ ਜੀਰੀ ਆਪਾਂ ਨੇ 3 ਕਿੱਲੇ ਵਢਾ ਤੀ ਇਹਦੇ ਤੇ। ਤੇ ਦੇਖੋ, ਇਸ ਪਾ ਨਾ ਆਪਾਂ ਨੇ ਕੱਲ੍ਹ ਸਪਰੇਅ ਕਰੀ ਤੀ ਕਿਉਂਕਿ ਵੀਰੋ ਤੇਲਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਪੈ ਰਿਹਾ। ਦੇਖੋ, ਵਢਾ ਤਾਂ ਆਪਾਂ ਵੈਸੇ ਉੱਦਣ ਹੀ ਦੇਣੀ ਤੀ, ਪਰ ਇਸ ਕਰਕੇ ਥੋੜ੍ਹਾ ਜਿਹਾ ਨਰਮ ਤਾ ਤੇ ਵਢਾਉਣਾ ਪਿਆ। ਤੇ ਤੇਲਾ ਦੇਖੋ ਵੀਰੋ ਕਿਸ ਤਰ੍ਹਾਂ ਲੱਗ ਰਿਹਾ ਗੇਰਨ ਦੁਬਾਰਾ ਫੇਰ। ਕੱਲ੍ਹ ਸਪਰੇਅ ਕਰੀ ਤੀ ਆਪਾਂ ਨੇ ਇਸ ਪਾ ਤੇ 2-4 ਦਿਨਾਂ ਤੱਕ ਵਢ ਜੇਗੀ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸ਼ਾਮ ਕੇ 6 ਵੱਜ ਗਏ ਤੇ ਆਪਾਂ ਆਪਣੀ ਮੋਟਰ ਤੇ ਆਏ ਸੀ ਤੇ ਆਹ ਦੇਖ ਸਕਦੇ ਹੋ ਆਪਣੀ ਮੋਟਰ। ਤੇ ਉਹ ਆਪਾਂ ਜਿਹੜੀ 26 ਦੀ 3 ਕਿੱਲੇ ਵਢਾਏ ਸੀ ਤੇ ਉਹ ਆਪਾਂ ਨੇ ਦੇਖੋ, ਤੇ ਇੱਧਰ ਆਪਣੀ ਬੇਲਾਂ ਬੁੱਲਾਂ ਤੇ ਮੌਸਮ ਦੇਖੋ ਵੀ, ਮੌਸਮ ਦੇਖੋ, ਜਿਹੜਾ ਮੌਸਮ ਤਾਂ ਵੀਰੋ ਰਾਤ ਬਹੁਤ ਖਰਾਬ ਹੋਇਆ। ਤੇ ਮੌਸਮ ਜਿਹੜਾ ਰਾਤ ਵੀਰੋ ਹਨੇਰ ਤੂਫਾਨ ਬਹੁਤ ਆਇਆ ਤੇ ਬਹੁਤ ਹੀ ਬਿਜਲੀ ਬੁਜਲੀ ਲਸ਼ਕੀ ਤੇ ਕਣੀ ਕੁਣੀਆਂ ਵੀ ਬਹੁਤ ਆਈਆਂ ਸੀ, ਪਰ ਇੰਨਾ ਮਤਲਬ ਨੁਕਸਾਨ ਨਹੀਂ ਹੋਇਆ। ਤੇ ਮੇਰੇ ਪਿੱਛੇ ਦੇਖ ਸਕਦੇ ਹੋ ਵੀਰੋ, ਆਪਾਂ 11-21 ਜਿਹੜੇ ਝੋਨਾ ਦਾ ਇਸ ਮਤਲਬ ਆਪਣਾ ਤਾਂ ਥੋੜ੍ਹਾ ਜਿਹਾ ਹਾਲੇ ਠੀਕ ਆ, ਇੰਨਾ ਮਤਲਬ ਲਿਟਿਆ ਨਹੀਂ, ਪਰ ਆਲੇ ਦੁਆਲੇ ਵੀਰੋ ਜਿਹੜੇ ਝੋਨਾ 11-21 ਦਾ ਬਹੁਤ ਜ਼ਿਆਦਾ ਵਧਿਆ ਹੋਇਆ ਸੀ, ਉਹ ਸਾਰੇ ਲਟਾ ਦੇ। ਤੇ ਮੌਸਮ ਬਹੁਤ ਖਰਾਬ ਹੋਇਆ ਸੀ ਵੀਰੋ, ਹਨੇਰ ਤੂਫਾਨ ਬਹੁਤ ਚੱਲਿਆ ਰਾਤ। ਤੇ ਪਹਿਲਾਂ ਆਪਾਂ ਤੁਹਾਨੂੰ 11-21 ਦਾ ਝੋਨਾ ਦਿਖਾਉਂਦੇ ਹਾਂ। ਤੇ ਆਹ ਦੇਖੋ ਵੀਰੋ ਜਿਹੜਾ 11-21 ਦਾ ਝੋਨਾ, ਤੇ ਆਹ ਦੇਖੋ ਕਿਵੇਂ ਲਟਾਤਾ। ਇਹ ਦੇਖੋ, ਇਹ ਸਾਰਾ ਲਿਟ ਗਿਆ ਤੇ ਆਹ ਦੇਖੋ ਕਿਵੇਂ ਸੁੱਕ ਗਈ ਬੱਲ। ਬਿਮਾਰੀ ਇਹਨੂੰ ਵੀ ਬਹੁਤ ਪੈ ਰਹੀ ਆ ਤੇ ਆਪਾਂ ਸਪਰੇਅ ਕਰਦੇ ਆ। ਤੇ ਆਹ ਦੇਖੋ ਵੀਰੋ, ਹਨੇਰੀ ਬਹੁਤ ਆਈ ਤੇ ਮੀਂਹ ਵੈਸੇ ਕਣੀ ਮਾੜੀ ਮੋਟੀ ਆਈ ਸੀ, ਪਰ ਇੰਨਾ ਨਹੀਂ ਪਿਆ। ਤੇ ਇੱਧਰ 26 ਹਲੇ ਖੜ੍ਹੀ ਆ, 26 ਨੂੰ ਇੰਨਾ ਨੁਕਸਾਨ ਹੈ ਨਹੀਂ, ਪਰ ਇਹਦੇ 'ਤੇ ਆਪਾਂ ਵੀਰੋ ਕੱਲ੍ਹ ਜਿਹੜੀ ਸਪਰੇਅ ਕਰੀ ਸੀ, ਪਰ ਸਪਰੇਅ ਆਪਾਂ ਵਢਾਉਣੀ ਤਾਂ ਉਹ ਕਿੱਲਿਆਂ ਦੇ ਨਾਲ ਹੀ ਸੀ, ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ। ਤੇ ਇੱਧਰ ਵੀ ਦੇਖ ਲਓ 11-21 ਕਿਵੇਂ ਵਿਛਾਤੀ, ਕੱਲ੍ਹ ਬਹੁਤ ਤੂਫਾਨ ਆਇਆ ਵੀਰੋ। ਤੇ ਆਹ ਦੇਖੋ ਵੀਰੋ, ਆਹ 11-21 ਦੇ ਆਪਾਂ ਤੁਹਾਨੂੰ ਪਿੱਛੇ ਵੀਡੀਓ ਪਾਈ ਸੀ ਜਿਹੜੇ ਆਪਾਂ ਵਢਾਏ ਸੀ ਕਿੱਲੇ ਸੌਰੀ 26 ਦੇ। ਤੇ ਆਹ ਸਾਹਮਣੇ ਸਾਰੇ ਉਹ ਉੱਥੇ ਲੈ ਗਏ ਤੇ ਉਹ ਉੱਥੋਂ ਤੱਕ ਕੁਝ ਮੇਰੇ ਵੀਰਾਂ ਦੇ ਵੀਰੋ ਮੈਸੇਜ ਵੀ ਆ ਰਹੇ ਸੀ ਤੇ ਵੀਰੋ ਕੁਝ ਵੀਰਾਂ ਦੇ ਆਪਣੇ ਮੈਸੇਜ ਆ ਰਹੇ ਸੀ, ਆਪਾਂ ਵੀਡੀਓ ਪਾਈ ਸੀ ਵੀ 26 ਦਾ ਝਾੜ ਵਧੀਆ ਤਾ। ਤੇ ਆਪਣੇ ਵੀਰ ਇੱਕ ਦੋ ਵੀਰ ਦਾ ਮੈਸੇਜ ਆਇਆ ਵੀ ਕੀ ਝਾੜ ਰਿਹਾ, ਇੱਕ ਕਿੱਲੇ ਵਿੱਚੋਂ ਕਿੰਨਾ ਰਿਹਾ। ਤੇ ਵੀਰੋ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ ਆਪਾਂ ਜਿਹੜੇ ਵਢਾਏ ਸੀ 3 ਕਿੱਲੇ, ਛੋਟੇ ਕਿੱਲੇ ਆ 3 ਕਿੱਲੇ, ਤੇ ਇਹਨਾਂ ਦੇ ਵਿੱਚੋਂ ਵੀਰੋ ਦੋ ਟਰਾਲੀਆਂ ਮਤਲਬ ਫੁੱਲ ਭਰ ਗਈਆਂ ਸੀ ਝੋਨੇ ਦੀਆਂ, 26 ਦੇ ਦੀਆਂ, ਮਤਲਬ ਬਿੱਡ ਤੱਕ, ਬਿੱਡ ਤੋਂ ਉੱਪਰ ਖਿੰਡਣ ਲੱਗ ਗਈ ਸੀ ਜੀਰੀ, ਇੰਨੀ ਮਤਲਬ ਭਰ ਗਈਆਂ ਸੀ ਦੋ ਟਰਾਲੀਆਂ 6, ਮਤਲਬ 6 ਬਾਈ 12 ਦੀ। ਤੇ ਮਤਲਬ ਝਾੜ ਤਾਂ ਵਧੀਆ ਸੀ, ਪਰ ਝਾੜ ਵੀਰੋ ਜਿਹੜਾ ਆਪਾਂ ਆਪਾਂ ਝਾੜ ਥੋੜ੍ਹਾ ਜਿਹਾ ਨਰਮ, ਮਤਲਬ ਦਾਣਾ ਨਾ ਸੁੱਕਾਪਣ ਉਹਦੇ 'ਚ ਰਿਹਾ, ਜਿਵੇਂ ਤੁਹਾਨੂੰ ਪਤਾ ਬਾਰਿਸ਼ਾਂ ਬੁਰਿਸ਼ਾਂ ਪੈਂਦੀਆਂ ਰਹੀਆਂ ਅਤੇ ਬਾਰਿਸ਼ਾਂ ਦੇ ਕਾਰਨ ਨਾ ਵੀਰੋ ਆਪਾਂ ਪਾਣੀ ਨਹੀਂ ਲਾਇਆ ਅਤੇ ਜਿਹੜੇ ਐਂਡ ਵਾਲਾ ਪਾਣੀ ਸੀ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਝੋਨਾ ਹਲਕਾ ਜ਼ਰੂਰ ਰਿਹਾ, ਵਜ਼ਨਦਾਰ ਨਹੀਂ ਰਿਹਾ। ਅਤੇ ਇੱਕ ਕਿੱਲੇ 'ਚੋਂ ਆਪਣੇ 'ਚੋਂ ਵੀ ਹੋਇਆ ਵਜ਼ਨ ਘੱਟ ਗਿਆ ਥੋੜ੍ਹਾ ਜਿਹਾ ਅਤੇ ਬਾਕੀ 2 ਕਿੱਲਿਆਂ 'ਚ ਵਧੀਆ ਸੀ। ਅਤੇ ਜਿਹੜੇ ਆਪਣੇ ਵੀਰ ਪੁੱਛਦੇ ਸੀ ਵੀ ਇੱਕ ਕਿੱਲੇ 'ਚੋਂ ਕਿੰਨਾ ਮਤਲਬ ਝਾੜ ਰਿਹਾ, ਕਿੰਨੀ ਔਸਤ ਪਈ ਆ, ਅਤੇ ਉਹ ਆਪਾਂ ਵੀਰੋ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਵੀਰੋ ਜਿਹੜੇ ਆਪਾਂ 3 ਕਿੱਲੇ ਵਢਾਏ ਹੋਏ ਆ ਅਤੇ ਉਹਨਾਂ ਦੀ ਜਿਹੜੀ ਆਪਾਂ ਝੋਨਾ ਵਢਾਇਆ ਸੀ ਉਹ ਆਪਾਂ ਉਸੇ ਦਿਨ ਜਾ ਕੇ ਮੰਡੀ 'ਚ ਸੁੱਟਿਆ ਸੀ।
ਮੂੜ ਕਛੁ ਭੇਦ ਨ ਜਾਣਤ। ਆਪਣੀ ਬੁਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਮਰਾ ਲਖਾ ਨ ਜਾਏ ਪਸਾਰਾ, ਪ੍ਰਥਮ ਸੰਸਾਰਾ।
ਅਤੇ ਵੈਸੇ ਦੇਖਣ ਨੂੰ ਝਾੜ ਤਾਂ ਮੈਂ ਤੁਹਾਨੂੰ ਦੱਸਿਆ 2 ਟਰੈਲੀਆਂ ਫੁੱਲ ਹੋ ਗਈਆਂ, ਪਰ ਕੀ ਔਸਤ ਰਹੂਗੀ ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀਰੋ, ਕੰਡਾ ਲੱਗ ਕੇ ਮੰਡੀ 'ਚ ਤੁਲ ਕੇ ਹੀ ਪਤਾ ਲੱਗੂਗਾ।
ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ
ਅਤੇ ਹੁਣ ਤੁਹਾਨੂੰ ਪਤਾ ਹੀ ਹੈ ਵੀਰੋ 1 ਤਰੀਕ ਤੋਂ ਜੀਰੀਆਂ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਗਿਰ ਰਿਹਾ, ਪਰ ਵੀਰੋ ਜਿਹੜੀ ਗੱਲ ਆ ਅਤੇ ਬੋਲੀ ਹੁਣ ਤੱਕ ਨਹੀਂ ਆਈ, ਮੰਡੀਆਂ ਦੇ ਵਿੱਚ ਬੋਲੀ ਨਹੀਂ ਆ ਰਹੀ, ਸਰਕਾਰੀ ਰੇਟ ਆਪਣਾ ਨਹੀਂ ਆਇਆ ਹੁਣ ਤੱਕ। ਅਤੇ ਆਪਾਂ ਪਰਸੋਂ ਚੌਥੇ ਦਾ ਜਿਸ ਦਿਨ ਦਾ ਆਪਾਂ ਵਢਾਇਆ ਹੋਇਆ ਉਹ ਮੰਡੀ 'ਚ ਪਿਆ ਅਤੇ ਪੱਖੇ ਪੁੱਖੇ ਸਾਰਾ ਕੁਛ ਲੱਗ ਗਿਆ ਅਤੇ ਆਪਾਂ ਰੋਜ਼ ਉੱਥੇ ਗੇੜਾ ਗੂੜਾ ਮਾਰ ਆਉਂਦੇ ਹਾਂ। ਅਤੇ ਹੁਣ ਵੀ ਆਪਾਂ ਜਾਣਾ ਅਤੇ ਜਿਸ ਦਿਨ ਵੀਰੋ ਤੋਲ ਹੋਊਗਾ ਆਪਾਂ ਤੁਹਾਨੂੰ ਜ਼ਰੂਰ ਜ਼ਰੂਰ ਦੱਸਾਂਗੇ ਬਈ ਕਿੰਨੀ ਔਸਤ ਪਈ ਆ ਕਿੱਲੇ 'ਚੋਂ, ਕੀ ਰਿਹਾ ਝਾੜ। ਤੋਂ ਤੁਹਾਨੂੰ ਪਤਾ ਹੀ ਹੈ ਵੀਰੋ ਤੇਲੇ ਦੀ ਬਿਮਾਰੀ ਅਤੇ ਹਲਦੀ ਰੋਗ ਬਹੁਤ ਪੈ ਰਿਹਾ ਝੋਨੇ ਨੂੰ, ਇਸ ਕਰਕੇ ਥੋੜ੍ਹਾ ਬਹੁਤਾ ਫਰਕ ਪਊਗਾ। ਅਤੇ ਵੀਰੋ 30 ਤੋਂ ਪਲੱਸ ਤਾਂ ਹੋਊਗਾ, ਇੰਨਾ ਮੈਨੂੰ ਪਤਾ, ਕਿਉਂਕਿ 30 ਤੋਂ ਪਲੱਸ ਤੋਂ ਵੀਰੋ ਪਹਿਲਾਂ ਵੀ ਹੁੰਦਾ, ਪਰ ਜਿਸ ਹਿਸਾਬ ਨਾਲ ਆਪਣਾ ਝਾੜ ਰਿਹਾ ਉਸ ਤੋਂ 35, 36, 24 ਹੋਊਗਾ। ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਇੰਨਾ ਰਿਹਾ ਕਿੰਨਾ ਨਹੀਂ, ਪਰ ਹੁਣ ਤੱਕ ਕੰਡਾ ਨਹੀਂ ਲੱਗਿਆ। ਕੰਡਾ ਲੱਗ ਗਿਆ ਜਿੱਦਣ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਅਤੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਆਪਣਾ ਬਲੌਗ ਅਗਲਾ ਅਤੇ ਕਿੰਨੀ ਔਸਤ ਪਈ ਆ। ਬਾਕੀ ਆਪਣੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗੀ ਅਤੇ ਆਪਣਾ ਚੈਨਲ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਅਤੇ ਬਾਕੀ ਆਪਾਂ ਜਿਹੜੇ 3 ਕਿੱਲੇ ਵਢਾਏ ਸੀ ਉਹਨਾਂ ਦਾ ਆਪਾਂ ਮਤਲਬ ਅੱਗ ਤੁਹਾਨੂੰ ਪਤਾ ਹੀ ਹੈ ਵੀਰੋ ਪੰਜਾਬ 'ਚ ਹੁਣ ਅੱਗ ਅਲਾਉਡ ਨਹੀਂ ਹੈਗੀ, ਅੱਗ ਆਪਾਂ ਲਾ ਨਹੀਂ ਸਕਦੇ ਖੇਤਾਂ ਨੂੰ। ਅਤੇ ਆਪਾਂ ਜਿਹੜੇ 3 ਕਿੱਲੇ ਹੁਣ ਤੱਕ ਵਢਾਏ ਸੀ ਅਤੇ ਉਹਨਾਂ ਦੀ ਆਪਾਂ ਨੇ ਵੀਰੋ ਕਰਚੇ ਵੱਢ ਤੇ ਅਤੇ ਆਪਾਂ ਦੂਜੇ ਆਪਾਂ ਤੁਹਾਨੂੰ ਪਤਾ ਹੀ ਹੈ ਪਰਾਲੀ ਵਾਲੇ ਬਿਸਕੁਟ ਜੇ ਬਣਾਉਂਦੇ ਆ ਉਹ ਬਣਾਵਾਂਗੇ। ਅਤੇ ਕਰਚੇ ਆਪਾਂ ਕੱਲ੍ਹ ਵਢਾ ਤੇ ਸੀ ਅਤੇ ਹੁਣ ਥੋੜ੍ਹੇ ਦਿਨਾਂ ਤੱਕ ਉਹ ਆਪਣੇ ਮਤਲਬ ਖੇਤ 'ਚੋਂ ਆਹ ਦੇਖੋ ਆਹ 3 ਕਿੱਲਿਆਂ 'ਚੋਂ ਆਪਾਂ ਕਰਚੇ ਕੁਰਚੇ ਵਢਾ ਤੇ ਸਾਰੇ। ਅਤੇ ਆਹ ਦੇਖੋ ਆਹ ਸਾਰੇ 3 ਕਿੱਲਿਆਂ ਦੇ ਕਰਚੇ ਵਢਾ ਕੇ ਅਤੇ ਹੁਣ ਆਪਾਂ ਇਹਦੀ ਮਤਲਬ ਉਹ ਦੂਜੇ ਗੱਦੇ ਜਿਹੇ ਬਣਵਾਉਣੇ ਆ ਅਤੇ ਉਹ ਮਸ਼ੀਨ ਆਊਗੀ ਕੱਲ੍ਹ ਨੂੰ, ਸ਼ਾਇਦ ਕੱਲ੍ਹ ਨੂੰ ਆ ਜੇ, ਤਾਂ ਉਹ ਵੀ ਆਪਾਂ ਤੁਹਾਨੂੰ ਬਲੌਗ ਜ਼ਰੂਰ ਬਣਾ ਕੇ ਦਿਖਾਵਾਂਗੇ। ਤਾਂ ਬਾਕੀ ਆਪਣੇ ਵੀਰ ਜਿਹੜੇ ਮਤਲਬ ਝਾੜ ਪੁੱਛ ਰਹੇ ਕਿੰਨਾ ਰਿਹਾ, ਮਤਲਬ ਕਿੰਨਾ ਕਿੱਲੇ 'ਚੋਂ ਨਿਕਲਿਆ, ਅਤੇ ਉਹ ਆਪਾਂ ਵੀਰੋ ਤੁਹਾਨੂੰ ਜ਼ਰੂਰ ਦੱਸਾਂਗੇ ਜਦੋਂ ਆਪਣੀ ਜੀਰੀ ਤੁਲ ਗਈ ਅਤੇ ਕਿੰਨਾ ਰਿਹਾ ਕਿੰਨਾ ਨਹੀਂ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਆਪਣੇ ਵੀਰੋ 3 ਕਿੱਲੇ ਹੀ ਵੱਢੇ ਆ ਹਲੇ ਅਤੇ 7-8 ਕਿੱਲੇ ਹਲੇ 26 ਦੇ ਰਹਿੰਦੇ ਆ, ਬਾਕੀ 11-21 ਦੇ ਵੀ ਆ 2 ਕਿੱਲੇ। 11-21 ਦਾ ਕੀ ਝਾੜ ਰਿਹਾ ਅਤੇ 26 ਦਾ ਆਪਾਂ ਤੁਹਾਨੂੰ ਜ਼ਰੂਰ ਹਰੇਕ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਬਾਕੀ ਆਪਣੇ ਵੀਡੀਓ ਦੇ ਨਾਲ ਬਣਿਆ ਰਿਹਾ ਕਰੋ, ਆਪਣੇ ਚੈਨਲ ਸਬਸਕ੍ਰਾਈਬਰ ਕਰ ਲਓ, ਕਿਉਂਕਿ ਆਉਣ ਵਾਲੇ ਟਾਈਮ 'ਚ ਆਪਾਂ ਤੁਹਾਨੂੰ ਸਾਰੀ ਇਕੱਲੀ ਇਕੱਲੀ ਚੀਜ਼ ਦਾ ਬਲੌਗ ਬਣਾ ਕੇ ਦਿਖਾਉਂਦੇ ਰਹਾਂਗੇ।
ਤੇ ਬਾਕੀ ਵੀਰੋ ਆਪਾਂ ਇਹ 26 ਦੇ ਦਿਖਾਉਣਾ ਕਿੱਲਾ ਉਹ ਦੂਰ ਤੱਕ, ਤੇ ਇਹ ਵੀ ਪੱਕਿਆ ਖੜ੍ਹਾ। ਆਪਾਂ ਇਹ 'ਤੇ ਕੱਲ੍ਹ ਸਪਰੇਅ ਕਰੀ ਸੀ ਕਿਉਂਕਿ ਤੇਲਾ ਬਹੁਤ ਜ਼ਿਆਦਾ ਪੈ ਰਿਹਾ, ਜਿੰਨੀ ਮਰਜ਼ੀ ਸਪਰੇਆਂ ਕਰ ਲਓ, ਤੇਲਾ ਵੀਰੋ ਤੁਹਾਨੂੰ ਪਤਾ ਹੀ ਆ ਝੋਨੇ ਨੂੰ ਬਹੁਤ ਜ਼ਿਆਦਾ ਥੋਥਲਾ ਕਰ ਦਿੰਦਾ, ਥੱਲੋਂ ਨੁਕਸਾਨ ਬਹੁਤ ਜ਼ਿਆਦਾ। ਤੇ ਇਹਦੇ 'ਚ ਆਪਾਂ ਕੱਲ੍ਹ ਸਪਰੇਅ ਕਰੀ ਸੀ। ਬਾਕੀ ਉੱਧਰ ਆਪਾਂ 17 18 ਦਾ ਕਿੱਲਾ ਲਾਇਆ, ਆਪਾਂ ਇੱਕ ਵੀਡੀਓ ਵੀ ਬਣਾਈ ਸੀ ਹਲਦੀ ਰੋਗ ਵਾਲੀ ਪੁੰਗੀ, ਪੀਲੀ ਪੁੰਗੀ ਜਿਹੜੀ ਉਹਦੇ 'ਚ ਵੀ ਆਪਾਂ ਸਪਰੇਅ ਕਰੀ ਅੱਜ। ਤੇ ਆ 11 21 ਆ, ਤੇ ਬਾਕੀ ਆਪਣੇ 2-3 ਕਿੱਲੇ ਪਰਾਂ ਵੀ ਆ, ਤੇ ਉੱਧਰ ਵੀ ਆਪਣੇ ਜਿਹੜੇ ਆਪਾਂ ਦਿਖਾਏ ਸੀ ਉੱਧਰ ਤੁਹਾਨੂੰ, ਉਹ ਸਾਹਮਣੇ ਤੁਹਾਨੂੰ ਸਾਰੀ ਚੀਜ਼ ਦਾ ਆਪਾਂ ਦਿਖਾਵਾਂਗੇ। ਬਾਕੀ ਮੇਰੇ ਵੀਰਾਂ ਦੇ ਆਪਾਂ ਜ਼ਰੂਰ ਦੱਸਾਂਗੇ ਵੀਰੋ ਝਾੜ ਕੀ ਰਿਹਾ ਤੇ ਕਿੰਨਾ ਰਿਹਾ ਕਿੱਲੇ ਚੋਂ, ਮਤਲਬ 26 ਦਾ। ਤੇ ਆਪਣਾ ਜਿੱਦਣ ਵੀਰੋ ਤੋਲ ਲੱਗਿਆ ਤੇ ਆਪਾਂ ਕੰਡਾ ਲੱਗਿਆ, ਕਿਉਂਕਿ ਮੰਡੀਆਂ 'ਚ ਹਾਲੇ ਬੋਲੀ ਨਹੀਂ ਆ ਰਹੀ, ਇਸ ਕਰਕੇ ਆਪਾਂ ਤੁਹਾਨੂੰ ਅੰਦਾਜ਼ਾ ਸਹੀ ਦੱਸਿਆ ਸੀ ਤੇ ਇੰਨਾ ਆਪਣਾ ਮਤਲਬ ਝਾੜ ਨਿਕਲਿਆ, ਪਰ ਆਪਣਾ ਕੰਡਾ ਲੱਗ ਕੇ, ਅਸਲੀ ਤਾਂ ਕੰਡਾ ਲੱਗ ਕੇ ਹੀ ਪਤਾ ਲੱਗੂਗਾ ਕੀ ਨਿਕਲਿਆ। ਬਾਕੀ ਆਪਣੇ ਚੈਨਲ ਦੇ ਨਾਲ ਜ਼ਰੂਰ ਜੁੜਿਓ ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਤੇ ਅਗਲੇ ਬਲੌਗ 'ਚ ਆਪਾਂ ਤੁਹਾਨੂੰ ਜ਼ਰੂਰ ਜ਼ਰੂਰ ਦੱਸਾਂਗੇ ਕਿ ਆਪਣਾ ਕਿੰਨਾ ਝਾੜ ਰਿਹਾ ਕਿੱਲੇ 'ਚੋਂ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।